ਤਪ ਰਿਹਾ। ਤੋ ਗੁਰੂ ਪਿਆਰਿਓ, ਖਾਲਸਾ, ਗੁਰੂ ਦਾ ਖਾਲਸਾ ਹਮੇਸ਼ਾ ਤਪਦਿਆਂ ਨੂੰ ਠੰਡ ਪਾਉਂਦਾ। ਕਿਸ ਸ਼ਬਦ ਨਾਲ? ਇਸ ਸ਼ਬਦ ਨਾਲ। ਕਿਹੜਾ? Waheguru
Waheguru Waheguru Waheguru.
Waheguru Waheguru ਗੁਰੂ ਪਿਆਰਿਓ, ਸੰਗਤ ਦੀ ਗੂੰਜ ਜਰਾ ਘੱਟ ਪੈ ਰਹੀ ਹੈ, ਇੱਕ ਵਾਰੀ ਫੇਰ ਗੱਜ ਕੇ। ਗੁਰੂ ਦਾ ਸ਼ੇਰ ਤਾਂ ਇੱਕੋ ਹੀ ਬਹੁਤ ਹੁੰਦਾ, ਸੰਗਤ ਕਾਫੀ ਜੁੜੀ ਹੈ, ਕਰੋ ਕਿਰਪਾ ਜਰਾ ਪਾਇਓ ਗੂੰਜ। Waheguru
Waheguru Waheguru Waheguru Waheguru Waheguru Waheguru.
Waheguru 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 ਆਓ ਗੁਰੂ ਪਿਆਰੇ, ਸਭ ਤੋਂ ਪਹਿਲਾਂ ਸਾਹਿਬਾਂ ਦੀ ਫਤਿਹ ਗਜਾਈਏ ਜੀ, ਮਿਲ ਕੇ ਆਖੀਏ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਓ ਗੁਰੂ ਪਿਆਰੇ, ਦੋ ਚਾਰ ਮਿੰਟ ਲਈ ਜਰਾ waheguru ਗੁਰਮੰਤਰ ਦਾ ਜਾਪ ਕੀਰਤਨ ਦੇ ਰੂਪ ਚ ਗੁਰੂ ਪਿਆਰਿਓ, ਫਿਰ ਆਪਾਂ ਮਿਲ ਕੇ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ 'ਚ ਬੇਨਤੀਆਂ ਜੋਦੜੀਆਂ ਕਰਾਂਗੇ। ਗੁਰੂ ਪਾਤਸ਼ਾਹ ਸਭ ਦੀਆਂ ਜੋਦੜੀਆਂ ਸੁਣਨਗੇ। ਆਓ ਦੋ ਚਾਰ ਮਿੰਟ ਲਈ waheguru ਗੁਰਮੰਤਰ, ਕੋਈ ਰਸਨਾ ਵਾਂਝੀ ਨਾ ਰਹੇ ਜੀ। waheguru.